ਜਿੱਥੇ ਪ੍ਰੇਮ ਪੈਦਾ ਹੋ ਜਾਏ ਨਾ, ਉੱਥੇ ਨਿੰਦਿਆ ਨਹੀਂ ਹੁੰਦੀ। ਇੱਕ ਨੁਕਤਾ ਹੋਰ ਧਿਆਨ ਵਿੱਚ ਰੱਖਿਓ, ਕਈ ਵਾਰ ਉਹ ਔਗਣ ਵੀ ਚੰਗੇ ਲੱਗਦੇ ਜਿੱਥੇ ਪ੍ਰੇਮ ਹੋਵੇ। ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ, ਮੈਂ ਵੀ ਗ੍ਰਸਤੀ ਹਾਂ, ਤੁਸੀਂ ਵੀ ਗ੍ਰਸਤੀ ਹੋ। ਜਿੱਥੇ ਪ੍ਰੇਮ ਹੋਵੇ ਉੱਥੇ ਨਫ਼ਰਤ ਨਹੀਂ ਹੈ, ਜਿੱਥੇ ਪ੍ਰੇਮ ਹੋਵੇ ਉੱਥੇ ਨਿੰਦਿਆ ਨਹੀਂ, ਉੱਥੇ ਤੁਸੀਂ ਨਿੰਦਿਆ ਸੁਣ ਵੀ ਨਹੀਂ ਸਕਦੇ। ਅੱਛਾ, ਆ ਭੈਣ ਦਾ ਭਰਾ ਨਾਲ ਪਿਆਰ ਹੈ, ਉਹ ਆਪਣੇ ਭਰਾ ਦੀ ਨਿੰਦਿਆ ਨਹੀਂ ਸੁਣ ਸਕਦੀ, ਭਾਵੇਂ ਮਾੜਾ ਹੀ ਹੋਵੇ, ਸੁਣੇ ਨਹੀਂ ਸਕਦੀ ਕਦੇ, ਦੁਨਿਆਵੀ ਰਿਸ਼ਤਾ ਹੈ। ਮਾਂ ਆਪਣੇ ਪੁੱਤ ਦੀ ਨਿੰਦਿਆ ਨਹੀਂ ਸੁਣ ਸਕਦੀ, ਇੱਕ ਵਾਰ ਸੁਣੇਗੀ, ਦੋ ਵਾਰ ਕੋਈ ਮਾੜਾ ਕਵੇ ਤਾਂ ਮਾਂ ਕਈ ਵਾਰ ਖਲੋ ਜਾਂਦੀ, ਕਹਿ ਕੇ ਦੇਖੋ ਮੇਰੇ ਪੁੱਤ ਨੂੰ। ਜਿੱਥੇ ਰਿਸ਼ਤਾ ਹੋਵੇ ਭਾਉ ਵਾਲਾ, ਉੱਥੇ ਸਾਧ ਸੰਗਤ ਸਭ ਕੁਝ ਚੰਗਾ ਲੱਗਦਾ ਹੈ, ਉੱਥੇ ਫਿਰ ਕੋਈ ਨਿੰਦਿਆ ਨਹੀਂ, ਉੱਥੇ ਕਿਸੇ ਤਰ੍ਹਾਂ ਦੀ ਕੋਈ ਮਾੜੀ ਨਿੰਦਿਆ ਕੋਈ ਸੁਣ ਨਹੀਂ ਸਕਦਾ, ਉਹਦੇ ਬਾਰੇ ਮਾੜਾ ਨਹੀਂ ਬਰਦਾਸ਼ਤ ਕੀਤਾ ਜਾ ਸਕਦਾ, ਉੱਥੇ ਫਿਰ ਸਭ ਕੁਝ ਚੰਗਾ ਲੱਗਦਾ। ਜਦੋਂ ਗੁਰੂ ਨਾਲ ਭਾਉ ਪੈਦਾ ਹੋ ਜਾਏਗਾ, ਬੜੀ ਕਮਾਲ ਦੀ ਗੱਲ ਹੈ, ਤੁਹਾਨੂੰ ਦੁੱਖ ਵੀ ਚੰਗੇ ਲੱਗਣ ਲੱਗ ਜਾਣਗੇ। ਆਖੋ ਸਤਨਾਮ ਸ੍ਰੀ, ਕਿਉਂਕਿ ਦੁੱਖ ਦਾਰੂ ਸੁਖ ਰੋਗ ਭਇਆ, ਦੁੱਖ ਵੀ ਚੰਗਾ ਲੱਗੇਗਾ, ਰੋਸ ਨਹੀਂ ਕਰੋਗੇ ਰੱਬ ਨਾਲ। ਜਦੋਂ ਭਾਉ ਪੈਦਾ ਹੋ ਗਿਆ ਉਦੋਂ ਦੁੱਖ ਵੀ ਚੰਗੇ ਲੱਗਣਗੇ।